ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਤੁਹਾਡੀ ਇੱਕ ਝੋਲੀ ਦੇ ਵਿੱਚ ਇੱਕ ਜਿੱਤ ਪਈ ਹੈ, ਤਾਂ ਉਸ ਜਿੱਤ ਦੀ ਖੁਸ਼ੀ ਦੀ ਖਬਰ ਮੈਂ ਤੁਹਾਨੂੰ ਦੇਣ ਲੱਗਿਆ। ਤੁਹਾਨੂੰ ਪਤਾ ਹੈ ਕਿ ਸੁਸਾਇਟੀਆਂ ਦੇ ਵਿੱਚ gypsum ਵੇਚੀ ਜਾ ਰਹੀ ਸੀ। Gypsum ਜਿਹੜੀ ਕਿ ਖੇਤੀਬਾੜੀ ਵਿਭਾਗ ਸਬਸਿਡੀ ਦੇ ਦੋ ਸੌ ਪੰਜ ਰੁਪਏ ਦਾ ਗੱਟਾ ਦੇ ਰਿਹਾ ਸੀ, ਉਹੀ gypsum society ਦੇ ਵਿੱਚ ਕਈ ਗੁਣਾ ਜ਼ਿਆਦਾ ਰੇਟ ਦੇ ਉੱਪਰ, ਤਿੰਨ ਗੁਣਾ ਚਾਰ ਗੁਣਾ ਰੇਟ ਤੇ ਵਿਕ ਰਹੀ ਸੀ। ਇੱਥੋਂ ਤੱਕ ਕਿ ਜੇ ਤੁਸੀਂ ਜੋਬਨ ਜੋ ਪੀ ਵਾਲੇ ਮੁੰਡੇ ਤੋਂ ਪਿੰਡ ਤੋਂ ਜੋਬਨ ਸਿੰਘ ਹੈ, ਉਹਨੇ ਜੋ ਕੇਸ ਕੀਤਾ ਮਣਕਿਆਂ ਵਾਲੀ society ਦੇ ਸੈਕਟਰੀ ਦੇ ਉੱਪਰ, ਮੈਂ ਕਿ gypsum ਨੂੰ ਸੁਪਰ ਕਹਿ ਕੇ ਵੇਚਿਆ ਜਾ ਰਿਹਾ ਸੀ। ਇਹ ਮਸਲਾ ਤੁਹਾਡਾ ਚੈਨਲ ਦੋ ਤਿੰਨ ਸਾਲ ਤੋਂ ਚੱਕ ਰਿਹਾ ਸੀਗਾ। ਇੱਥੋਂ ਤੱਕ ਕਿ ਸਾਨੂੰ ਇਹਦੇ ਸਬੰਧ ਦੇ ਵਿੱਚ ਲੈਟਰ ਵੀ ਇਸ਼ੂ ਹੋਏ, ਕਰੋੜਾਂ ਰੁਪਏ ਦੀਆਂ ਦੇ ਨੋਟਿਸ ਇਸ਼ੂ ਕੀਤੇ ਗਏ। ਕਦੇ ਤੁਹਾਨੂੰ ਉਹ ਦਿਖਾ ਦੇਵਾਂਗਾ ਕਿਹੜੀਆਂ ਕਿਹੜੀਆਂ ਕੰਪਨੀਆਂ ਨੇ ਇਸ਼ੂ ਕੀਤੀ ਸੀਗੀ। ਤਾਂ ਇਹ ਮਸਲਾ ਇਸ ਸਾਲ ਚਰਨਜੀਤ ਸਿੰਘ ਸੱਕਾਂ ਵਾਲੀ ਤੋਂ ਪਿੰਡ ਤੋਂ ਸਰਪੰਚ ਸਾਹਿਬ ਨੇ ਚੱਕਿਆ। ਉਸ ਤੋਂ ਬਾਅਦ ਦੇ ਵਿੱਚ ਇੱਕ ਇਮਾਨਦਾਰ ਅਫਸਰ ਮੁਕਤਸਰ ਸਾਹਿਬ ਦੇ ਵਿੱਚ ਚੀਫ ਸੀਗੇ ਡਾਕਟਰ ਕਰਨਜੀਤ ਸਿੰਘ ਗਿੱਲ, ਉਹਨਾਂ ਨੇ ਇਸ ਮਸਲੇ ਦੇ ਉੱਤੇ ਕਾਰਵਾਈ ਕੀਤੀ। ਦਿਸ਼ਾ ਨਿਰਦੇਸ਼ ਖੁੱਡੀਆਂ ਸਾਹਿਬ ਦੇ ਸੀਗੇ। ਤਾਂ ਉਹ ਕੇਸ ਉੱਥੋਂ ਸ਼ੁਰੂ ਹੋਇਆ, ਪੂਰੇ punjab 'ਚ ਰੌਲਾ ਪਿਆ। ਆਖਰ ਤੇ ਜਾ ਕੇ ਜੋ ਇਸ ਸਮੇਂ ਹਾਲਾਤ ਨੇ, ਉਹ ਇੱਕ ਚਿੱਠੀ ਜਾਰੀ ਹੋਈ ਹੈ ਕਿ ਸਰਕਾਰੀ ਸਭਾਵਾਂ gypsum ਵੇਚ ਹੀ ਨਹੀਂ ਸਕਣੀਆਂ। ਤੁਹਾਡੀ ਸਕਰੀਨ ਦੇ ਉੱਪਰ ਚਿੱਠੀ ਹੈ ਕਿ ਡਾਇਰੈਕਟੋਰੇਟ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ punjab, ਜੁਆਇੰਟ ਡਾਇਰੈਕਟਰ ਇਨਪੁਟ ਦਾ ਚਿੱਠੀ ਨੰਬਰ ਬਵੰਜਾ ਸੌ ਸਤੱਤਰ ਮਿਤੀ ਅੱਠ ਦਸ ਪੱਚੀ
ਦੂਜਾ ਪੱਤਰ।
ਦਫ਼ਤਰ ਰਜਿਸਟਰਾਰ ਸਹਿਕਾਰੀ ਸਭਾਵਾਂ punjab ਚੰਡੀਗੜ੍ਹ ਵੱਲੋਂ ਜਾਰੀ ਕੀਤਾ ਗਿਆ, ਜਿਹਦਾ ਡਾਇਰੀ ਨੰਬਰ ਇਹਨਾਂ ਨੇ ਲਾਇਆ ਸਤਾਰਾਂ ਸੌ ਛਿਆਹਠ ਤੀਹ ਨੌ ਪੱਚੀ ਦਾ ਹੈ। ਪੱਤਰ ਦੇ ਵਿੱਚ ਇਹਨਾਂ ਨੇ ਕੀ ਕਿਹਾ ਕਿ punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਡਾਇਰੈਕਟਰ ਰਿਸਰਚ ਵੱਲੋਂ ਜੋ ਚਿੱਠੀ ਪ੍ਰਾਪਤ ਹੋਈ ਹੈ, ਉਸ ਦੇ ਨਾਲ ਚਿੱਠੀ ਨੰਬਰ ਇਹਨਾਂ ਦੱਸਿਆ ਹੈਗਾ, ਤੁਹਾਡੀ ਸਕਰੀਨ ਤੇ ਤੁਸੀਂ ਪੜ੍ਹ ਸਕਦੇ ਹੋ। ਤਾਂ ਉਹਦੇ ਨਾਲ ਜੋ ਰਿਕਮੈਂਡਡ ਐਗਰੋ ਕੈਮੀਕਲ ਦੀ ਲਿਸਟ ਹੈ, ਉਹਦੇ ਵਿੱਚ gypsum ਦਾ ਨਾਮ ਨਹੀਂ ਹੈ। ਤਾਂ ਇਸ ਤੋਂ ਬਾਅਦ ਚ ਇਸੇ ਲਿਸਟ ਨੂੰ ਰਜਿਸਟਰਾਰ ਸਹਿਕਾਰੀ ਸਭਾਵਾਂ ਦੀ ਕਮੇਟੀ ਫਾਈਨਲ ਮੰਨਦੀ ਹੈ ਤੇ ਅੱਜ ਤੋਂ ਬਾਅਦ ਦੇ ਵਿੱਚ ਕੋਈ ਵੀ ਸਹਿਕਾਰੀ ਸਭਾ gypsum ਨਹੀਂ ਵੇਚੇਗੀ, ਸਮਝ ਗਏ? ਤਾਂ ਇਹਨਾਂ ਨੇ ਕਿਹਾ ਕਿ ਇਹ ਸੂਚੀ ਪਹਿਲਾਂ ਵੀ ਆਪ ਦੇ ਦਫ਼ਤਰ ਨੂੰ ਭੇਜੀ ਜਾ ਚੁੱਕੀ ਹੈ, ਜਿਹੜੀ ਕਿ ਨੌ ਨੌ ਪੱਚੀ ਨੂੰ ਭੇਜੀ ਸੀ। ਸਾਫ਼ ਤੇ ਸਪਸ਼ਟ ਹੈ, ਕਿਸੇ ਵੀ ਸਹਿਕਾਰੀ ਸਭਾ ਦੁਆਰਾ gypsum ਦੀ ਵਿਕਰੀ ਨਹੀਂ ਹੋਵੇਗੀ। ਤਾਂ ਇਹਦੇ ਨਾਲ ਮੇਰੇ ਬਹੁਤ ਸਾਰੇ ਸਕੱਤਰ ਭਰਾ ਖੁਸ਼ ਹੋਣ ਤੇ ਨਾਲ ਹੀ ਕਿਸਾਨਾਂ ਦੇ ਲਈ ਵੀ ਫਾਇਦਾ ਹੈ, ਕਿਉਂਕਿ ਜੋ ਪਿਛਲੇ ਵਾਰੀ ਕੇਸ ਆਏ ਸੀਗੇ, ਸਾਨੂੰ ਸੁਪਰ ਕਹਿ ਕੇ gypsum ਦੇ ਦਿੱਤੀ ਗਈ, ਉਹ ਕੰਮ ਹੁਣ ਨਹੀਂ ਹੋਏਗਾ। ਲੇਕਿਨ ਇਹ ਦਸੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਚੰਗੇ ਬੰਦੇ ਬਹੁਤ ਨੇ, ਲੇਕਿਨ ਵਿੱਚ ਕੋਈ ਇੱਕ ਦੋ ਮਾੜੇ ਵੀ ਹੁੰਦੇ ਆ। ਜੇਕਰ ਉਹ ਮਾੜੇ ਬੰਦੇ ਹੁਣ ਵੀ ਤੁਹਾਨੂੰ ਬਾਹਰ ਦੀ ਬਾਹਰ ਕਿਸੇ ਤਰੀਕੇ ਨਾਲ gypsum ਵੇਚਣ ਦੀ ਕੋਸ਼ਿਸ਼ ਕਰਦੇ ਆ, ਤਾਂ ਤੁਸੀਂ ਇਹਦੀ ਸ਼ਿਕਾਇਤ ਜ਼ਰੂਰ ਕਰਿਓ, ਕਿਉਂਕਿ ਹੁਣ ਉਹ ਵੇਚ ਨਹੀਂ ਸਕਦੇ। ਤਾਂ ਇਹ ਤੁਹਾਡੀ ਜਿੱਤ ਹੈ ਜੀ, ਮੁਬਾਰਕ ਹੈ ਹੋਵੇ ਤੁਹਾਨੂੰ। ਗੱਲ ਇਹ ਕਿ ਜਦੋਂ ਵੀ ਕੋਈ ਮੁੱਦਾ ਉੱਠਦਾ ਹੈ, ਜੇ ਤੁਸੀਂ ਉਸ ਮੁੱਦੇ ਨੂੰ ਜ਼ੋਰ ਸ਼ੋਰ ਦੇ ਨਾਲ ਚੱਕ ਕੇ ਉਹਦਾ ਸਾਥ ਦਿੰਦੇ ਹੋ, ਤਾਂ ਆਖਰ ਤੇ ਉਹਨਾਂ ਮੁੱਦਿਆਂ ਤੇ ਕਾਰਵਾਈ ਹੁੰਦੀ ਹੈ, ਭਾਵੇਂ ਉਹ ਕਿਸੇ ਵੀ ਪਾਸਿਓਂ ਕਿਸੇ ਵੀ ਤਰੀਕੇ ਦੇ ਨਾਲ ਹੋਵੇ। ਅਸੀਂ ਇਹ 'ਚ ਖੁੱਡੀਆਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਇਹ ਸਾਰਾ ਹੋਇਆ।